ਬੀਜੇਪੀ ਦੇ ਨੇਤਾ ਦੇ ਪੁੱਤਰ ਦੇ ਕਤਲ ਦੇ ਮਾਮਲੇ ਨੂੰ ਲੈ ਕੇ Punjab ਪੁਲਿਸ ਨੂੰ ਵੱਡੀ ਕਾਮਯਾਬੀ ਹਾਲਾਂਕਿ ਮਿਲ ਗਈ ਸੀ, ਪਰ ਉਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਖਬਰ ਹੁਣ ਸਾਹਮਣੇ ਆ ਰਹੀ ਹੈ ਕਿ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ Punjab 'ਚ RSS ਆਗੂ ਦੇ ਕਤਲ ਦਾ ਜਿਹੜਾ ਮੁਲਜ਼ਮ ਸੀ, ਉਹ ਢੇਰ ਕਰ ਦਿੱਤਾ ਗਿਆ। ਦਰਅਸਲ Punjab ਦੇ ਫਿਰੋਜ਼ਪੁਰ ਦੇ ਵਿੱਚ RSS ਦੇ ਆਗੂ ਨਵੀਨ ਅਰੋੜਾ ਦਾ ਜਿਹੜਾ ਕਾਤਲ ਸੀ, ਉਹਨੂੰ ਫਾਜ਼ਿਲਕਾ ਦੇ ਵਿੱਚ ਢੇਰ ਕਰ ਦਿੱਤਾ ਗਿਆ ਹੈ। ਉਸ ਨੂੰ ਉਸ ਦੇ ਹੀ ਸਾਥੀਆਂ ਨੇ ਪੁਲਿਸ ਕਸਟਡੀ ਦੇ ਦੌਰਾਨ ਗੋਲੀ ਮਾਰ ਦਿੱਤੀ ਹੈ, ਜਿਸ ਕਰਕੇ ਉਸ ਦੀ ਮੌਤ ਹੋਈ ਹੈ ਔਰ ਇਸ ਦੌਰਾਨ ਇੱਕ ਪੁਲਿਸ ਕਰਮੀ ਵੀ ਜ਼ਖਮੀ ਹੋਇਆ ਹੈ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਸੋ ਇੱਕ ਵੱਡੀ ਖਬਰ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ RSS ਆਗੂ ਨਵੀਨ ਅਰੋੜਾ ਦਾ ਜਿਹੜਾ ਕਾਤਲ ਸੀ, ਉਹਨੂੰ ਪੁਲਿਸ ਨੇ ਢੇਰ ਕਰ ਦਿੱਤਾ ਜਾਂ ਕਹਿ ਦਈਏ ਕਿ ਆਪਸ ਵਿੱਚ ਹੀ ਲੜਾਈ ਕਰਕੇ ਉਹ ਢੇਰ ਹੋ ਗਿਆ। ਪੁਲਿਸ ਜਿਹੜਾ ਮੁਲਜ਼ਮ ਹੈ, ਉਹਨੂੰ ਹਥਿਆਰਾਂ ਦੀ ਰਿਕਵਰੀ ਲਈ ਫਾਜ਼ਿਲਕਾ ਲੈ ਕੇ ਆਈ ਸੀ, ਜਿੱਥੇ ਉਸਦੇ ਸਾਥੀਆਂ ਨੇ ਪੁਲਿਸ ਟੀਮ ਤੇ ਫਾਇਰਿੰਗ ਕੀਤੀ। ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮ ਉਸ ਨੂੰ ਛੁਡਾਉਣ ਲਈ ਆਏ ਸੀ। ਵਾਰਦਾਤ ਤੋਂ ਬਾਅਦ ਫਾਇਰਿੰਗ ਕਰਨ ਵਾਲੇ ਮੌਕੇ ਤੋਂ ਫਰਾਰ ਹੋ ਗਏ ਤੇ ਜਿਹੜਾ ਜ਼ਖਮੀ ਪੁਲਿਸ ਮੁਲਾਜ਼ਮ ਹੈ, ਉਸ ਨੂੰ ਹਸਪਤਾਲ 'ਚ ਭਰਤੀ ਕਰਾ ਦਿੱਤਾ ਗਿਆ। ਸੋ ਇਹ ਇੱਕ ਘਟਨਾ ਨਿਕਲ ਕੇ ਸਾਹਮਣੇ ਆਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਹਥਿਆਰਾਂ ਦੀ ਰਿਕਵਰੀ ਦੇ ਲਈ ਉਹਨੂੰ ਲੈ ਕੇ ਜਾਇਆ ਗਿਆ ਸੀ, ਜਿੱਥੇ ਕੁਝ ਲੋਕ ਉੱਥੇ ਪਹੁੰਚੇ ਔਰ ਉਹ ਕਿਹਾ ਜਾ ਰਿਹਾ ਕਿ ਉਹਦੇ ਸਾਥੀ ਨੇ ਜਿਸ ਨੇ ਫਾਇਰਿੰਗ ਪੁਲਿਸ ਤੇ ਕੀਤੀ, ਪਰ ਉਸ ਫਾਇਰਿੰਗ ਦੇ ਵਿੱਚ ਗੋਲੀ ਜਿਹੜਾ ਉਹ ਮੁਲਜ਼ਮ ਸੀ ਉਸ ਨੂੰ ਲੱਗੀ, ਜਿਸ ਕਰਕੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ, ਉਹ ਢੇਰ ਹੋ ਗਿਆ ਤੇ ਬਾਅਦ ਚੋਂ ਲੋਕ ਫਰਾਰ ਹੋ ਗਏ। ਹਾਲਾਂਕਿ ਇਸ ਬਾਰੇ ਡੀਆਈਜੀ ਹਰਮਨਵੀਰ ਨੇ ਦੱਸਿਆ ਕਿ ਇਸ ਐਨਕਾਊਂਟਰ ਵਿੱਚ ਬਾਦਲ ਨਾਂ ਦਾ ਸ਼ੂਟਰ ਜਿਹੜਾ ਮਾਰਿਆ ਗਿਆ ਹੈ। ਇਹ ਐਨਕਾਊਂਟਰ ਉਸ ਵਕਤ ਕੀਤਾ ਗਿਆ ਜਦੋਂ ਫਿਰੋਜ਼ਪੁਰ ਤੋਂ ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ ਤੋਂ ਇਲਾਵਾ ਸੀਆਈਏ ਇੰਸਪੈਕਟਰ ਦੀ ਅਗਵਾਈ ਵਾਲੀ ਪੁਲਿਸ ਟੀਮ ਉੱਥੇ ਰਿਕਵਰੀ ਦੇ ਲਈ ਸ਼ਮਸ਼ਾਨ ਘਾਟ ਪਹੁੰਚੀ ਸੀ। ਇਹ ਮਾਮਲਾ ਫਿਰੋਜ਼ਪੁਰ ਸ਼ਹਿਰ ਵਿੱਚ 15 ਨਵੰਬਰ ਨੂੰ ਹੋਇਆ ਸੀ, ਜਦੋਂ RSS ਦੇ ਆਗੂ ਨਵੀਨ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਦੌਰਾਨ ਮੇਨ ਸ਼ੂਟਰ ਬਾਦਲ ਨੂੰ ਲੈ ਕੇ ਆਏ ਤੇ ਉਸ ਦੇ ਨਾਲ ਕੁਝ ਉੱਥੇ ਮੌਕੇ ਤੇ ਆਰੋਪੀ ਛੁਪੇ ਹੋਏ ਸੀ, ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਪਰ ਇਸ ਦੌਰਾਨ ਬਾਂਹ ਤੇ ਗੋਲੀ ਲੱਗਣ ਕਰਕੇ ਹੈੱਡ ਕਾਂਸਟੇਬਲ ਬਲੌਰ ਸਿੰਘ ਜਿਹੜਾ ਉਹ ਵੀ ਜ਼ਖਮੀ ਹੋਇਆ, ਬਲਕੌਰ ਸਿੰਘ, ਔਰ ਇਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਜਿਸ 'ਚ ਸ਼ੂਟਰ ਬਾਦਲ ਜਿਹੜਾ ਕਿ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਮੌਕੇ ਤੇ ਢੇਰ ਹੋ ਗਿਆ। ਫਾਜ਼ਿਲਕਾ ਦੇ ਥਾਣਾ ਅਮੀਰ ਖਾਸ ਦੇ ਇੰਚਾਰਜ ਗੁਰਿੰਦਰ ਨੇ ਵੀ ਦੱਸਿਆ ਕਿ ਫਿਰੋਜ਼ਪੁਰ ਦੀ ਪੁਲਿਸ RSS ਆਗੂ ਦੀ ਕਤਲ ਦੇ ਮਾਮਲੇ ਵਿੱਚ ਆਰੋਪੀ ਬਾਦਲ ਨੂੰ ਰਿਕਵਰੀ ਕਰਾਉਣ ਦੇ ਲਈ ਲੈ ਕੇ ਆਈ ਸੀ, ਜਿੱਥੇ ਇਹ ਸਾਰਾ ਕੁਝ ਹੋਇਆ। ਕੁਝ ਲੋਕ ਪਹਿਲਾਂ ਤੋਂ ਹੀ, ਜੋ ਜਾਣਕਾਰੀ ਮਿਲ ਪਾ ਰਹੀ, ਕਿ ਉੱਥੇ ਲੁਕੇ ਹੋਏ ਸੀ ਔਰ ਇਸੇ ਕਰਕੇ ਇਹ ਸਾਰੀ ਵਾਰਦਾਤ ਨੂੰ ਉਹਨਾਂ ਵੱਲੋਂ ਅੰਜਾਮ ਦਿੱਤਾ ਗਿਆ। ਸੋ ਕੁੱਲ ਮਿਲਾ ਕੇ ਇੱਕ ਵੱਡੀ ਵਾਰਦਾਤ RSS ਲੀਡਰ ਦੇ ਕਤਲ ਨੂੰ ਲੈ ਕੇ ਜੋ ਹੋਈ ਸੀ, ਉਸ ਦਾ ਸ਼ੂਟਰ ਜਿਹੜਾ ਸੀ, ਉਸ ਦੇ ਰਿਕਵਰੀ ਕਰਨ ਨੂੰ ਲੈ ਕੇ ਜਦੋਂ ਪੁਲਿਸ ਲੈ ਕੇ ਗਈ ਤੇ ਉੱਥੇ ਕੁਝ ਮੌਜੂਦ ਲੋਕ, ਜੋ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਜਾ ਰਹੀ ਹੈ, ਉਹ ਉਹਨਾਂ ਵੱਲੋਂ ਇਹ ਕੀਤਾ ਗਿਆ। ਇਸ ਤਰ੍ਹਾਂ ਦਾ ਹੀ ਇੱਕ ਇਨਸੀਡੈਂਟ ਤੁਹਾਨੂੰ ਯਾਦ ਹੋਏ ਕਿ ਜਦੋਂ ਅਬੋਹਰ ਦੇ ਕੱਪੜਾ ਵਪਾਰੀ ਦਾ ਕਤਲ ਹੋਇਆ ਸੀ, ਉਸ ਦੇ ਸ਼ੂਟਰ ਨੂੰ ਵੀ ਲੈ ਕੇ ਸ਼ਾਇਦ ਪਟਿਆਲੇ ਜਾਂ ਸੰਗਰੂਰ ਦੇ ਲਾਗੇ ਪੁਲਿਸ ਲੈ ਕੇ ਆਈ ਸੀ ਔਰ ਸੇਮ ਥਿਉਰੀ ਉਹ ਵੀ ਨਜ਼ਰ ਆਈ ਸੀ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ। ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਜ਼ਰੂਰ ਹੋਈ ਹੈ ਫਿਰੋਜ਼ਪੁਰ 'ਚ। ਦਰਅਸਲ RSS ਆਗੂ ਨਵੀਨ ਦਾ ਕਤਲ 15 ਨਵੰਬਰ ਨੂੰ ਕੀਤਾ ਗਿਆ ਸੀ। ਬਦਮਾਸ਼ਾਂ ਨੇ ਉਹਨੂੰ ਬਾਜ਼ਾਰ 'ਚ ਗੋਲੀ ਮਾਰ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ 'ਚ ਬਾਦਲ ਤੇ ਕਨਵ ਨੂੰ ਅਰੈਸਟ ਕੀਤਾ ਸੀ। ਕਨਵ ਦੇ ਨਾਲ ਵੀ ਪੁਲਿਸ ਦੀ ਮੁੱਠਭੇੜ ਹੋਈ ਸੀ। ਪੁਲਿਸ ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗਿਆ ਕਿ ਇਸ ਕਤਲ ਦੇ ਵਿੱਚ 1-1 ਲੱਖ ਰੁਪਏ ਦੇ ਆਫਰ ਕੀਤੇ ਗਏ ਸੀ ਔਰ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਖਾਲਿਸਤਾਨੀ ਜਥੇਬੰਦੀ ਸ਼ੇਰੇ ਪੰਜਾਬ ਬ੍ਰਿਗੇਡ ਨੇ ਲਈ ਸੀ ਔਰ ਇਹ ਵੀ ਕਿਹਾ ਗਿਆ ਕਿ ਹੋਰ ਵੀ ਕਈ ਲੀਡਰਾਂ ਨੂੰ ਅੱਗੇ ਟਾਰਗੇਟ ਕਰਨ ਦੀ ਗੱਲ ਇਸ ਜਥੇਬੰਦੀ ਵੱਲੋਂ ਕਹੀ ਗਈ ਸੀ। ਪਰ ਕੁੱਲ ਮਿਲਾ ਕੇ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਹੁੰਦੀ ਨਜ਼ਰ ਆਈ ਹੈ ਔਰ ਕੁੱਲ ਮਿਲਾ ਕੇ ਜਿਹੜਾ RSS ਆਗੂ ਦਾ ਹਤਿਆਰਾ ਉਹ ਢੇਰ ਕਰ ਦਿੱਤਾ ਗਿਆ।